ਹਾਂਜੀ ਮੁਲਾਜ਼ਮ ਸਾਥੀਓ ਤੇ ਖਾਸ ਕਰ ਅਧਿਆਪਕ ਸਾਥੀਓ, ਇਹ ਜੋ ਅੱਜ ਮੈਂ ਵੀਡੀਓ ਜਾਰੀ ਕਰਨ ਲੱਗੇ ਆ, ਬਹੁਤ ਦੇਰ ਪਹਿਲਾਂ ਜਾਰੀ ਕਰਨ ਬਾਰੇ ਸੋਚਿਆ ਸੀ, ਲਗਭਗ ਮਹੀਨਾ ਪਹਿਲਾਂ, ਪਰੰਤੂ ਕਿਉਂਕਿ ਹੁਣ ਸਰਕਾਰ ਨੇ ਸਾਫ਼ ਇਹ ਗੱਲ ਕਰਤੀ ਹੈ ਤੇ ਬੀ ਬੀਇੰਗ ਏ ਮੁਲਾਜ਼ਮ ਆਗੂ ਮੇਰਾ ਇਹ ਫਰਜ਼ ਬਣਦਾ ਕਿ ਤੁਹਾਨੂੰ ਜ਼ਰੂਰ ਆਉਣ ਵਾਲੇ ਸਮੇਂ ਬਾਰੇ ਅਗਾਹ ਕੀਤਾ ਜਾਵੇ। ਦੇਖੋ, ਪੰਜਾਬ ਸਰਕਾਰ ਜਿਹੜੀ ਸੱਤਾ ਦੇ ਵਿੱਚ ਆਈ ਸੀ, ਆਈ ਤਾਂ ਇਹ ਵਾਅਦਾ ਕਰਕੇ ਸੀ ਕਿ ਅਸੀਂ ਮੁਲਾਜ਼ਮਾਂ ਦੀਆਂ ਜਿਹੜੀਆਂ ਵੀ ਮੰਗਾਂ ਪੈਂਡਿੰਗ ਨੇ, ਭਾਵੇਂ ਉਹ ਪੇ ਕਮਿਸ਼ਨਾਂ ਜਾਂ ਕੱਚੇ ਮੁਲਾਜ਼ਮ ਪੱਕੇ ਕਰਨਾ, ਇਹੋ ਜਿਹੇ ਵਾਅਦੇ ਕਰਕੇ ਸੱਤਾ 'ਚ ਆਈ ਸੀ। ਪਰੰਤੂ ਜੋ ਅੱਜ ਸਰਕਾਰ ਦਾ ਰੁਝਾਨ ਆ, ਮੈਂ ਪੈਨਸ਼ਨ ਤੋਂ ਸ਼ੁਰੂ ਕਰੂੰ। ਪੈਨਸ਼ਨ ਬਾਰੇ ਸਰਕਾਰ ਲਗਭਗ ਸਾਫ਼ ਜਵਾਬ ਦੇ ਚੁੱਕੀ ਆ। ਉਸ ਤੋਂ ਬਾਅਦ ਆ ਕੇ ਕੰਪਿਊਟਰ ਅਧਿਆਪਕਾਂ ਨੂੰ ਪੱਕੇ ਕਰਨਾ ਸੀ, ਤੁਹਾਡੇ ਸਾਹਮਣੇ ਲਗਭਗ ਡੇਢ ਮਹੀਨਾ ਸਵਾ ਮਹੀਨਾ ਹੋਣ ਵਾਲਾ ਉਹਨਾਂ ਨੂੰ ਉੱਥੇ ਬੈਠਿਆਂ ਨੂੰ, ਕੋਈ ਥਾਂ ਸਿਰਾ ਨਹੀਂ। ਉਸ ਤੋਂ ਬਾਅਦ ਆ ਜੋ ਇੱਕ ਹੋਰ ਪੱਤਰ ਜਾਰੀ ਕਰਤਾ ਤਨਖਾਹ ਕਟੌਤੀ ਦਾ, ਸਾਡੇ ਸੀ ਐਂਡ ਬੀ ਵਾਲੇ ਸਾਥੀ ਜੋ ਕਾਡਰ ਸੀ, ਪਿਛਲੀਆਂ ਸਰਕਾਰਾਂ ਬਾਰਾਂ ਦਾ ਪੱਤਰ ਚੱਲ ਕੇ ਹੁਣ ਜੇ ਇਹ ਚੌਵੀ ਦੇ ਵਿੱਚ ਲਾਗੂ ਕਰਨ ਲੱਗੀ ਆ ਤਾਂ ਇਹ ਤੋਂ ਪਤਾ ਲੱਗਦਾ ਕਿ ਸਰਕਾਰ ਦੀ ਮਨਸ਼ਾ ਕੀ ਆ। ਇਸ ਤੋਂ ਵੀ ਹੋਰ ਅੱਗੇ ਆ ਜਾਓ, ਸਰਕਾਰ ਵੀਹ ਵੀਹ ਦੀ ਨੀਤੀ ਇਨਡਾਇਰੈਕਟ ਤਰੀਕੇ ਨਾਲ ਸਾਡੇ ਉੱਪਰ ਥੋਪ ਰਹੀ ਆ, ਜਿਸ ਤਹਿਤ ਕੱਲ੍ਹ ਦੀ ਸਾਂਝੇ ਅਧਿਆਪਕ ਮੋਰਚੇ ਦੀ ਮੀਟਿੰਗ ਵਿੱਚ ਸਿੱਖਿਆ ਮੰਤਰੀ ਵੱਲੋਂ ਮੁਲਾਜ਼ਮ ਆਗੂਆਂ ਨੂੰ ਇਹ ਗੱਲ ਸਾਫ਼ ਕਹਿਣੀ ਕਿ ਅਸੀਂ ਮਿਡਲ ਸਕੂਲਾਂ ਨੂੰ, ਘੱਟ ਗਿਣਤੀ ਵਾਲੇ ਮਿਡਲ ਸਕੂਲਾਂ ਨੂੰ ਬੰਦ ਕਰ ਰਹੇ ਹਾਂ। ਇਹ ਸਾਥੀਓ ਤੁਹਾਨੂੰ ਅਗਾਹ ਕਰ ਰਹੇ ਹਾਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਕੱਲੇ ਮਿਡਲ ਘੱਟ ਗਿਣਤੀ ਵਾਲੇ ਨਹੀਂ ਬੰਦ ਹੋਣੇ, ਸੇਮ ਜਿਹੜੇ ਕੰਪਾਊਂਡ ਦੇ ਵਿੱਚ ਪ੍ਰਾਇਮਰੀ ਤੇ ਮਿਡਲ ਚੱਲ ਰਹੇ ਨੇ ਉਹਨਾਂ ਨੂੰ ਇਕੱਠੇ ਕਰਿਆ ਜਾਊ ਤੇ ਮਿਡਲ ਸਕੂਲਾਂ ਨੂੰ ਹੌਲੀ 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 ਖਤਮ ਕੀਤਾ ਜਾ ਰਿਹਾ ਹੈ, ਕਿਉਂਕਿ ਪਿਛਲੀਆਂ ਜਿਹੜੀਆਂ ਬਦਲੀਆਂ ਹੋਈਆਂ ਨੇ, ਭਾਵੇਂ ਤਰੱਕੀਆਂ ਹੋਈਆਂ ਨੇ, ਕੋਈ ਵੀ ਮਿਡਲ ਸਕੂਲ ਨਹੀਂ ਭਰਿਆ ਗਿਆ। ਇਸ ਤੋਂ ਹੋਰ ਅੱਗੇ ਆ ਜਾਓ, ਉਹ ਇੱਕ ਬੜੀ ਵਧੀਆ ਲਾਈਨ ਆ ਕਿ लगी अगर तेरे में छुरी नहीं, ना समझ के शहर की हालत बुरी नहीं। ਉਹ ਗੱਲ ਹੋਣ ਜਾ ਰਹੀ ਆ ਕਿ ਅਸੀਂ ਸਾਰੇ ਇਸ ਭੁਲੇਖੇ 'ਚ ਬੈਠੇ ਆ ਕਿ ਇਹ ਤਾਂ ਕੰਪਿਊਟਰ ਵਾਲੇ ਅਧਿਆਪਕਾਂ ਨਾਲ ਹੋਇਆ ਜਾਂ ਇਹ ਤਾਂ ਜੀ ਸੀ ਐਂਡ ਬੀ ਨਾਲ ਹੋਇਆ। ਤੇ ਤੁਹਾਨੂੰ ਮੈਂ ਅੱਜ ਅਗਾਹ ਕਰ ਰਿਹਾ, ਇੱਕ ਨਵਾਂ ਪੱਤਰ ਹਾਲੇ ਜਾਰੀ ਨਹੀਂ ਹੋਇਆ, ਜੇ ਰੁਕ ਗਿਆ ਤਾਂ ਮੈਂ ਕੁਝ ਕਹਿ ਵੀ ਨਹੀਂ ਸਕਦਾ, ਪਰੰਤੂ ਸਾਰੇ ਮੁਲਾਜ਼ਮਾਂ ਤੇ ਖਾਸ ਤੌਰ ਤੇ ਅਧਿਆਪਕਾਂ ਦੀ ਤੁਹਾਡੀ ਤਨਖਾਹ ਕਟੌਤੀ ਵੱਲ ਨੂੰ ਵੀ ਸਰਕਾਰ ਸੋਚ ਰਹੀ ਆ। ਕਿੱਥੇ ਅਸੀਂ ਪੇਂਡੂ ਭੱਤਾ, ਡੀਏ ਤੇ ਏਸੀਪੀ ਮੰਗਦੇ ਆ, ਆਉਣ ਵਾਲਾ ਸਮਾਂ ਬਹੁਤ ਭਿਆਨਕ ਹੋਣ ਜਾ ਰਿਹਾ। ਇਹ ਕਿਸ ਚੀਜ਼ ਦਾ ਨਤੀਜਾ? ਸਾਡੀਆਂ ਗਲਤੀਆਂ ਦਾ ਨਤੀਜਾ ਕਿ ਅਸੀਂ ਸਰਕਾਰ ਨੂੰ ਜਿਹੜੀ ਬਣਦੀ ਟੱਕਰ ਸੀ, ਅਸੀਂ ਇਹ ਸੋਚ ਕੇ ਬੈਠੇ ਰਹੇ ਕਿ ਸਾਡੀਆਂ ਤਨਖਾਹਾਂ ਬਹੁਤ ਹੋ ਗਈਆਂ। ਜੇ ਅਧਿਆਪਕਾਂ ਨੂੰ ਸੁਨੇਹੇ ਲਾਉਣੇ ਕਿ ਆਜੋ ਸੰਘਰਸ਼ ਕਰਨਾ, ਤਾਂ ਬੜੇ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਬਹੁਤ ਘੱਟ ਸਾਨੂੰ ਰਿਸਪੌਂਸ ਮਿਲਦਾ ਰਿਹਾ। ਹੁਣ ਉਹ ਹਾਲਾਤ ਪੱਚੀ ਜਿਹੜੀ ਸਾਡੀ ਆ, ਪੱਚੀ ਤੇ ਛੱਬੀ ਸੰਘਰਸ਼ 'ਚ ਲੰਘਣੀ ਆ। ਇਸੇ ਲੜੀ ਤਹਿਤ ਪੱਚੀ ਤਰੀਕ ਨੂੰ, ਜਿਹੜੀ ਕੱਲ੍ਹ ਪਰਸੋਂ ਨੂੰ ਆ, ਸਾਂਝੇ ਮੁਲਾਜ਼ਮ ਮੋਰਚੇ ਵੱਲੋਂ ਸਰਕਾਰ ਦੀਆਂ ਅਰਥੀਆਂ ਫੂਕਣ ਦਾ ਇੱਕ ਪ੍ਰੋਗਰਾਮ ਦਿੱਤਾ ਗਿਆ ਤੇ ਇਸ ਕਰਕੇ ਕਮਰ ਕੱਸ ਲਓ, ਦੋ ਹਜ਼ਾਰ ਪੱਚੀ ਸਾਡਾ ਇਸ ਸੰਘਰਸ਼ 'ਚ ਲੰਘਣਾ, ਆਪਣੀ ਇੱਜ਼ਤ, ਆਪਣੀ ਨੌਕਰੀ ਤੇ ਆਪਣੀਆਂ ਤਨਖਾਹਾਂ ਬਚਾਉਣ ਦੇ ਵਿੱਚ ਲੰਘਣਾ। ਧੰਨਵਾਦ।